ਤਾਂ ਹਾਂਜੀ ਬਾਬੇ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਹੋ? ਕੰਮ ਦੇਖੋ ਤੁਸੀਂ ਸਾਡੇ, ਦੇਖਿਓ ਕੰਮ ਤਾਂ ਬਾਹਲੇ ਚੰਗੇ ਨੇ ਆਪਣੇ, ਕਰ ਦੇਣਾ ਆਪ ਕਬੂਤਰ ਚੋਰੀ ਕਰਾਉਣ ਵਾਲੇ ਕੰਮ। ਕੱਲ ਹਨੇਰੇ ਕਰਾਇਆ ਹਨਾ ਘਰੋਂ ਤਾਂ ਮੈਨੂੰ ਪਤਾ ਹੁਣ ਤਾਂ ਖੋਲਣੋਂ ਹਟ ਗਏ ਬਈ ਜਿੰਦਾ ਜੁੰਦਾ ਹਨਾ, ਐਂ ਲਾਤਾ ਲਾਇਆ ਨਹੀਂ। ਦੇਖ ਲਓ ਸਾਡੇ ਲੱਛਣ ਓਏ। ਤੇ ਬੱਚੇ ਉਡਾਈਏ ਬਾਬੇ, ਜਿਹੜਾ ਕੰਮ ਕਰਨ ਵਾਲਾ ਬਈ। ਆ ਦੇਖੋ, ਆ ਹੱਥ ਲਵਾ ਕੇ ਤਾਂ ਰਾਜੀ ਨਹੀਂ। ਮੈਂ ਕਿਹਾ ਆ ਜਾ ਚਿੜੀਏ, ਇੰਨਾ ਨਹੀਂ ਕੰਮ ਕਰਿਆ ਕਰਦੇ। ਲਓ ਜੀ ਬਾਬੇ, ਓਏ ਆਂਡੇ ਨਾ ਤੋੜਨੀ ਯਾਰ। ਤਾਂ ਲਓ ਜੀ ਬਾਬੇ, ਇਹਨਾਂ ਨੂੰ ਹਲੇ ਓਲਿਆਂ ਦੀ ਆਦਤ ਨਹੀਂ ਨਾ ਪਈ। ਕੋਈ ਨਾ, ਲੈ ਬਾਬੇ ਦੋ ਉਡਾ ਤੇ। ਤੇ ਚਿੱਟੀ ਵਾਲੀ ਵੀ ਨਾ ਮਾਰੀਏ ਯਾਰ ਪੱਟ ਕੇ ਹਨਾ, ਉੱਡ ਕੇ ਆ ਜੂਗਾ ਨਾ। ਮਾਰਦੇ ਆ ਚਲੋ ਕੋਈ ਨਾ। ਕਬੂਤਰੇ ਐ ਨਾ ਕਰਿਆ ਕਰ ਤੂੰ, ਸਿਆਣੀ ਕਬੂਤਰੀ ਆ, ਮੱਠੀ ਕਬੂਤਰੀ ਆਪਣੀ। ਹਾਂ, ਇਹ ਉੜਦੀ ਐ, ਇਹਨੂੰ ਆ ਸੁਭਾਅ ਪਿਆ ਹੋਣਾ ਬਈ ਉਹਨਾਂ ਦਾ, ਤਾਂ ਕਰਕੇ। ਤੇ ਬਾਬੇ ਜਿਹੜੀ ਆਪਣੀ ਹਾਂ ਟੁੰਡ ਕਬੂਤਰੀ ਸੀ ਹਨਾ, ਉਹ ਯਾਦ ਜੀ ਆਉਂਦੀ ਤਾਂ ਹੈਗੀ ਆ ਵਿਚਾਰੀ ਹਨਾ, ਵਧੀਆ ਕਬੂਤਰੀ ਸੀ ਹਨਾ, ਵੀ ਮਤਲਬ ਨਾ ਤਾਂ ਉਹ ਤੰਗ ਕਰਦੀ ਸੀ ਆਪਾਂ ਨੂੰ, ਨਾ ਕਿਤੇ ਬਹਿੰਦੀ ਸੀ, ਨਾ ਕਿਤੇ ਕਿਤੇ ਵੀ ਨਹੀਂ। ਚੱਲ ਪਹਿਲਾਂ ਪਹਿਲਾਂ ਬਿਮਾਰ ਸੀਗੀ ਹਨਾ, ਇੰਨਾ ਉੱਡਣੇ ਦੀ ਵਿਚਾਰੀ ਉਹ ਉੱਥੇ ਬਹਿ ਜਾਂਦੀ, ਅੱਕ ਗਈ ਹਨਾ, ਉੱਥੋਂ ਆ ਜਾਂਦੀ। ਵੀ ਬਾਹਲਾ ਤੰਗ ਨਹੀਂ ਕੀਤਾ ਕਬੂਤਰੀ ਨੇ ਆਪਾਂ ਨੂੰ, ਵੀ ਜਦੋਂ ਸੈੱਟ ਹੋ ਗਈ ਤੇ ਉਦੋਂ ਜਮੀ ਨਹੀਂ ਤੰਗ ਕਰਿਆ। ਐਂ ਉੱਡਦੀ ਤੀ ਦੇਖੋ ਤੁਸੀਂ 11 12 ਵਜੇ ਤੱਕ ਦੇਖੋ ਹਨਾ। ਤੇ ਅੱਜ ਧੁੱਪ ਵੀ ਬਹੁਤ ਸੋਹਣੀ ਹੈ ਨਾ। ਤੇ ਉਡਾ ਤੇ ਇਹ ਤਾਂ ਆ ਫਿਰਦੇ ਨੇ ਲਿਟਦੇ, ਹਵਾ ਚੱਲ ਰਹੀ ਆ। ਆ ਦੇਖੋ, ਠੀਕ ਆ, ਆ ਫਿਰਦੀ ਨੇ। ਆ ਇੱਥੇ ਰੱਖ ਚਿੜੀਏ, ਆ ਲਾ ਕੇ ਇੱਕ ਵਾਰ ਉੱਤੇ ਚੜ ਜਾਣ ਫਿਰ ਦੇਖਿਓ ਨਾ। ਇੱਧਰਲੇ ਖੁੱਡੇ 'ਚ ਵੀ ਦੇਖ ਲਈਏ, ਇੱਧਰ ਤਾਂ ਖੋਲ੍ਹਿਆ ਹੋਇਆ ਲੱਗਦਾ ਖੁੱਡਾ ਹਨਾ ਬਈ। ਆਂਡਿਆਂ ਦਾ ਵਿਚਾਰਿਆਂ ਨੂੰ ਦੁੱਖ ਤਾਂ ਹੋਣਾ ਵੀ ਮੇਰੇ ਆਂਡੇ ਉਹ ਕਰ ਲਏ ਹਨਾ। ਕੀ ਕਰੀਏ ਹੁਣ, ਕਰਨਾ ਪਊ ਹਨਾ। ਤੇ ਇੱਧਰ ਵੀ ਦਾਣੇ ਪਾਉਣੇ ਰਹਿੰਦੇ ਨੇ। ਤੇ ਕੁੰਡਾ ਦੇਖ ਲਈਏ ਬਾਬਿਓ ਆਪਾਂ ਵੀ, ਮਤਲਬ ਵੀ ਉਂਝ ਤਾਂ ਨਹੀਂ ਹੋਇਆ, ਦਵਾਈ ਸੈੱਟ ਆ। ਹਾਂ ਠੀਕ ਹੈ, ਥੋੜਾ ਜਿਹਾ ਗੰਦਾ ਵਾ, ਆ ਫੰਗ ਜੇ ਕੱਢ ਦਿੰਦੇ ਆ।
ਠੀਕ ਆ ਬਾਬੇ। ਤੇ ਜਿਹੜੀ ਆਪਣੀ ਬਈ ਲਾਲ ਚੀਨੀ ਹੈਗੀ, ਠੀਕ ਹੈ, ਪਿਛਲੇ ਸੀਜ਼ਨ ਉਡਾਈ ਸੀ ਆਪਾਂ ਨੇ ਹਨਾ, ਘਰੇ ਵਧੀਆ ਉੱਡਦੀ ਰਹੀ ਆ, 12 12, 12:30 ਵਜੇ ਤੱਕ ਚਿੱਟੀਆਂ ਵਾਲੀ ਨਾਲ ਵੀ ਉੱਡਦੀ ਰਹੀ ਹੈ ਨਾ। ਉਹ ਕਬੂਤਰੀ ਕਿਸੇ ਨੂੰ ਦੇ ਰੱਖੀ ਆ ਨਾ, ਹੁਣ ਜੀ ਤਾਂ ਨਹੀਂ ਕਰਦਾ ਸੀ ਦੇਣ ਨੂੰ, ਚਲੋ ਹਨਾ, ਹੁਣ ਦੇਣੀ ਪੈਂਦੀ ਆ ਹੁਣ। ਤੇ ਉਹਨੂੰ ਕਬੂਤਰੀ ਉਹ ਦੇ ਰੱਖੀ ਆਪਾਂ ਨੇ ਉਹਨੂੰ, ਤੇ ਆ ਉਹ ਵੀ ਆ ਜੂਗੀ ਆਪਣੇ ਆਪਣੇ ਲਵੇ ਐਤਕੀ, ਠੀਕ ਆ। ਆਹ ਸੀਜ਼ਨ ਉਹਨੂੰ ਫੇਰ ਉਡਾਵਾਂਗੇ, ਦੇਖਾਂਗੇ ਹਨਾ, ਪੱਟ ਪੁੱਟ ਕੇ। ਤੇ ਬਾਕੀ ਕਬੂਤਰੀਆਂ ਪੱਟ ਦਾਂਗੇ ਆਪਾਂ ਸਾਰੀਆਂ ਟਾਈਮ ਨਾਲ, ਵੀ ਬਾਹਲੀ ਕਾਹਲੀ ਨਹੀਂ ਕਰਦੇ ਨਾ। ਪਿਛਲਾ ਮਤਲਬ ਪਿਛਲਾ ਸੀਜ਼ਨ ਜਦ ਬਾਹਲਾ ਉਹ ਆਪਣੇ ਗਰਮੀ ਸਾਰੀ ਮਤਲਬ ਵੀ ਕਾਹਲੀ ਕਾਹਲੀ ਚ ਲੰਘਾਤੀ। ਖੁਸ਼ੀ ਬਾਹਲੀ ਸੀ ਵੀ ਹਾਂ ਗਰਮੀ ਆ ਗਈਆਂ, ਵੀ ਕਬੂਤਰ ਉਡਾਇਆ ਕਰਾਂਗੇ ਹੁਣ ਡੇਲੀ। ਉਦੋਂ ਆਪਾਂ ਨੇ ਕਬੂਤਰ ਖਰਾਬ ਕਰ ਲਏ ਸਾਰੇ, ਠੀਕ ਹੈ। ਹੁਣ ਟਾਈਮ ਨਾਲ ਉਡਾਵਾਂਗੇ, ਮਤਲਬ ਟਾਈਮ ਨਾਲ ਐਨ ਵਧੀਆ ਗਰਮੀ 'ਚ ਜਿਵੇਂ ਆਹ ਫਿਰਦੇ ਨੇ ਐਂ ਉੜਿਆ ਕਰਨਗੇ, ਦੇਖੋ, ਠੀਕ ਹੈ। ਤੇ ਇੱਧਰ ਜਾਲ ਤੇ ਛਤਰੀ ਵੀ ਸਾਂਭੀ ਪਈ ਆ ਹਨਾ। ਹੋਰ ਪਾਈਏ ਤਾਂ ਫਿਲਹਾਲ ਤਾਂ ਇਹੀ ਠੀਕ ਰਹਿਣਗੇ ਇੰਨੇ ਕੁ। ਤੇ ਹੁਣ ਰੱਖਦੀ ਆ ਮਾਪਿਓ। ਤੇ ਆਜੋ ਆਜੋ, ਖਾ ਲਓ ਓਏ, ਚੁਗ ਜੋ ਸਾਰੇ ਦਾਣੇ ਨਜ਼ਾਰੇ ਨਾਲ, ਕੋਈ ਨੀ ਛੇੜਦਾ ਤੁਹਾਨੂੰ ਉਰੇ ਹੁਣ, ਠੀਕ ਆ। ਆਹ ਦੇਖੋ ਬਾਜ਼ ਤੇ ਕਿਵੇਂ ਆਉਂਦੀ ਹੈ ਨੀਵੀਂ ਨੀਵੀਂ। ਤਾਂ ਹਾਂਜੀ ਬਾਬੇ ਬਈ, ਤੇ ਅੱਜ ਨਵਾਂ ਕਬੂਤਰ ਆਇਆ ਫਿਰਦਾ ਸੀਗਾ, ਆ ਤੀਗਾ ਜਮਾਂ ਚਿੱਟਾ ਸਫੈਦ ਜਿਹਾ, ਐਂ ਲੱਗਦਾ ਬਈ ਜਿਵੇਂ ਕਿਸੇ ਦੇ ਖੁੱਡੇ ਚੋਂ ਨਵਾਂ ਨਵਾਂ ਨਿਕਲਿਆ ਹੋਵੇ, ਜਿਵੇਂ ਚਿੱਟਾ ਸਫੈਦ ਆ, ਕੋਈ ਰੰਗ ਨਹੀਂ ਹੈਗਾ। ਖੜ ਜਾ, ਹਾਂ ਫਿਰਦਾ ਜਮੀ ਨੀਵਾਂ ਬਈ ਆ ਸੀਗਾ। ਇਹ ਮੈਨੂੰ ਲੱਗਦਾ ਛਤਰੀ ਤੇ ਆਊਗਾ। ਲਓ ਬਾਬਿਓ, ਆਪਣੀ ਚਿੜੀ ਆ ਗਈ, ਠੀਕ ਹੈ, ਇਹ ਵੀ ਆਉਣ ਵਾਲੀ ਆ। ਆ ਗਿਆ ਬਈ, ਇਹ ਨਵਾਂ ਕਬੂਤਰ ਹੈ। ਲਓ ਬਾਬਿਓ, ਆ ਵੀ ਆ ਗਏ। ਲਓ ਬਾਬਿਓ, ਆ ਗਿਆ ਬਈ, ਆ ਗਿਆ, ਚਿੱਟਾ ਸਫੈਦ ਆ ਜਮੀ। ਆਇਆ ਆਇਆ, ਦੇਖ ਲਾਂਗੇ ਨਾ ਬਈ ਫੜ ਕੇ, ਜੇ ਪਾਈ ਪੂਈ ਹੋਈ ਠੱਲ ਠੁੱਲ ਫਿਰ ਮੋੜ ਦਾਂਗੇ ਹਨਾ, ਜੇ ਕਿਸੇ ਦਾ ਹੋਇਆ ਜਾਣ ਪਛਾਣ ਦਾ। ਆਇਆ ਆਇਆ, ਉਹ ਸੀ ਬਈ, ਆ ਫਿਰਦਾ ਨਵਾਂ ਕਬੂਤਰ। ਤੇ ਆ ਆਪਣੇ ਜਾਨਵਰ ਤਿੰਨੇ ਆ ਗਏ, ਠੀਕ ਆ ਬਾਬੇ, ਆ ਗਿਆ। ਜਿਹੜੇ ਹਿਸਾਬ ਨਾਲ ਲੜਦਾ ਫਿਰਦਾ, ਮੈਨੂੰ ਲੱਗਦਾ ਟਾਈਮ ਨਾਲ ਹੀ ਬਹਿ ਜਾਊਗਾ ਛਤਰੀ ਤੇ। ਖੜ ਜਾਓ, ਪਹਿਲਾਂ ਤਾਂ ਆਪਾਂ ਨੀਚੇ ਉਤਰੀਏ ਤੇ ਭੜਕਾਈਏ ਭੜਕੂਈਏ ਵੀ ਕਿ ਨਾ ਯਾਰ।
ਖੜ ਜਾ ਬਾਬੇ ਬਈ, ਦਿੰਨਾ ਮੈਂ ਤੁਹਾਨੂੰ ਅਪਡੇਟ। ਤਾਂ ਲਓ ਜੀ ਬਾਬਿਓ, ਆ ਗਿਆ ਆਪਣੇ ਕਬੂਤਰ ਤਾਂ, ਤੇ ਉਹ ਕਬੂਤਰ ਉਹ ਜਾਂਦਾ ਬਈ ਸਾਹਮਣੇ, ਠੀਕ ਆ। ਇਹਦਾ ਲੰਬੀ ਲਾਂਘਾ ਜਮੀ, ਜੇ ਮੁੜਿਆ ਆਵੇ ਨਾ ਨਿਆਰੀ ਆ ਜੂ। ਇਹ ਜਮਾ ਚਿੱਟਾ ਸਫੈਦ ਆ ਬਈ, ਸ਼ਾਖੀ ਲਾ ਸ਼ਾਖਾ ਜਿਹਾ ਲੱਗਦਾ ਨਾ। ਉਹ ਬਾਗਾ ਜਮੀ ਜੇ ਦੀਂਦਾ ਹੋਊਗਾ। ਇਹ ਹੁਣ ਤਾਂ ਨਹੀਂ ਦਿਖ ਰਿਹਾ ਮੈਨੂੰ ਵੀ ਨਹੀਂ ਦਿਖ ਰਿਹਾ। ਉਹ ਜਾਂਦਾ, ਉਹ ਜਾਂਦਾ ਬਾਬੇ। ਹਾਂ ਹਾਂ ਹਾਂ, ਉਹ ਜਾਂਦਾ। ਹੁਣ ਤਾਂ ਲੰਬੀ ਲੰਘ ਗਿਆ, ਹੁਣ ਨਹੀਂ ਆਉਂਦਾ। ਬਾਕੀ ਕਬੂਤਰ ਦਾ ਕੀ ਪਤਾ ਲੱਗਦਾ ਹਨਾ। ਤੇ ਆਪਣੇ ਆਪਣੇ ਘਾਹ ਭੜਕਾ ਕੇ ਹਟਾ ਸੀ ਤੇ ਆਪਾਂ ਉੱਤੇ ਖੜੇ ਆਂਗੇ ਛੱਤ ਤੇ। ਹਾਂ, ਹੈਗਾ ਜਮੀ ਨੇੜੇ ਆ ਗਿਆ ਸੀ ਇੱਕ ਵਾਰ ਤਾਂ ਬਈ, ਜਮੀ ਪੈਰ ਲਾ ਲਈ ਸੀ ਛੱਤ। ਇੱਕ ਵਾਰ ਤਾਂ ਜਮੀ ਪੈਰ ਲਾ ਲਈ ਸੀ ਛਤਰੀ ਤੇ ਜਮੀ, ਪਤਾ ਹੀ ਨਹੀਂ ਕੀ ਹੋਇਆ, ਮੁੜੇ ਗਿਆ। ਨਾਲੇ ਕਬੂਤਰ ਬੈਠੇ ਸੀਗੇ। ਚਲੋ ਬਾਬਿਓ, ਹੁਣ ਤਾਂ ਲੰਘ ਗਿਆ ਲੰਬਾ, ਹੁਣ ਤਾਂ ਨਹੀਂ ਮੁੜਦਾ। ਤੇ ਚਲੋ ਬਾਬੂ, ਇਹਨਾਂ ਨੂੰ ਲਾਈਏ ਕੇਰਾਂ ਉੱਤੋਂ ਛਤਰੀ ਤੋਂ। ਤੇ ਇੱਕ ਗੱਲ ਹੈ, ਕਬੂਤਰ ਜਿਹਾ ਕੰਟੈਂਟ ਬਣਾ ਗਿਆ ਆਪਣਾ ਵੀ, ਹੁਣ ਥੰਬਨੇਲ ਤੇ ਲਿਖ ਸਕਦੇ ਹਾਂ ਆਪਾਂ ਵੀ trying ਕੀ ਕਹਿੰਦੇ ਨੇ ਵੀ ਨਵਾਂ ਕਬੂਤਰ ਆਇਆ, ਕੈਚਡ ਕੈਚਡ ਕੈਚਿੰਗ ਹਨਾ, ਇਹ ਕੁਛ ਕਹਿੰਦੇ ਨੇ ਤੇਰੀ। ਚਲੋ ਬਾਬੇ ਨਾਲ ਲਾਈਏ, ਦਾਣੇ ਦੂਣੇ ਖਾ ਲੈਣਗੇ ਦਾ, ਪਾਣੀ ਪੂਣੀ ਵੀ ਚੇਂਜ ਕਰਕੇ ਨਵਾਂ ਪਾਉਣੇ ਆ, ਠੀਕ ਹੈ, ਫਿਰ ਕਰਦੇ ਹਾਂ। ਤੇ ਆਹ ਇੱਟਾਂ ਵੀ ਸੈੱਟ ਕਰਨ ਵਾਲੀਆਂ ਨੇ ਬਾਬੇ, ਬਾਹਲੀਆਂ ਜ਼ਿਆਦੇ। ਤੇ ਬਾਕੀ ਦੇਖਦੇ ਹਾਂ ਜੇ ਆਉਂਦਾ ਹੋਊਗਾ ਦੁਬਾਰ ਤੋਂ ਗੇੜਾ ਪਾ ਕੇ, ਤੇ ਫਿਰ ਵੀ ਕਰਦੇ ਸ਼ੇਅਰ। ਤਾਂ ਲਓ ਜੀ ਬਾਬੇ, ਜਾਨਵਰ ਹੋ ਗਏ ਅੰਦਰ ਤੇ ਲੱਗ ਦਾਣਾ ਪਾਣੀ ਖਾਣਾ ਉਹਦਾ। ਤੇ ਛਤਰੀ ਆਪਾਂ ਲਾ ਦਿੰਦੇ ਹਾਂ ਹਨਾ, ਕਬੂਤਰ ਦਾ ਕੋਈ ਪਤਾ ਨਹੀਂ ਹੋ ਆ ਵੀ ਸਕਦਾ ਵਾਪਸ, ਕਿਉਂਕਿ ਕਬੂਤਰ ਤਾਂ ਦੇਖੋ ਜਿੱਥੋਂ ਇਹ ਭੱਜ ਕੇ ਵੀ ਆਇਆ ਉੱਥੋਂ ਬੰਦੇ ਨੂੰ ਤਾਂ ਐ ਹੋਣਾ ਵੀ ਹਾਂ ਲੱਗਿਆ ਹੋਇਆ ਆਪਣੇ ਵਧੀਆ ਹਨਾ। ਕੋਈ ਕਬੂਤਰ ਦਾ ਨਹੀਂ ਪਤਾ ਹੁੰਦਾ ਬਈ ਵੀ ਕਬੂਤਰ ਕਦੋਂ ਤੋਂ ਕਿੱਧਰ ਹੋ ਜੇ। ਚਲੋ ਹੁਣ ਆਪਾਂ ਲਾ ਦਿੰਦੇ ਹਾਂ ਛਤਰੀ ਇੱਕ ਵਾਰ, ਤੇ ਕੱਲ੍ਹ ਹੀ ਲਾਈ ਹੈ ਛਤਰੀ ਤਾਂ, ਊਂ ਤਾਂ ਲੱਗੀ ਹੋਈ ਹੁੰਦੀ ਆ ਆਪਣੀ ਛਤਰੀ। ਤੇ ਲਾਉਣੇ ਆ। ਲਓ ਜੀ, ਕਹਿੰਦੇ ਮਿਕਸੀ ਵਾਲਾ ਘਰੇ ਬਣਾਇਆ ਤਿਆਰ, ਸੰਤਰਾ ਤੇ ਗਾਜਰਾਂ ਹਨਾ ਵਿੱਚ ਪਾ ਕੇ ਬਣਾਇਆ ਮਿਕਸੀ, ਤੇ ਹੁਣ ਪੀ ਕੇ ਦੇਖਦੇ ਹਾਂ। ਬਾਕੀ ਬਈ ਜਮੀ ਮਤਲਬ ਵੀ ਉਹ ਦੁਕਾਨ ਵਾਲਾ ਫੀਲ ਆਉਂਦਾ ਜਿਵੇਂ ਹਨਾ, ਜੂਸ ਜ਼ਿਆਦਾ ਨਹੀਂ ਪਾਉਣ ਦਿੰਦੇ, ਉਵੇਂ ਦਾ ਫੀਲ ਆਉਂਦਾ ਰੇਹੜੀ ਵਾਲਾ, ਜਮੀ ਘਰੇ ਬਣਾਇਆ ਹੋਇਆ ਬਈ। ਦੇਖੋ ਬਾਬੇ, ਉਹ ਪਤੰਗ ਚਾੜੀ ਜਾਂਦੇ ਆ ਤੇ ਇੱਧਰ ਓਏ ਆਹ ਕੀ ਉਂਗਲ ਕਰੀ ਦੀ ਓਏ। ਤੇ ਇੱਧਰ ਅਨੁਰਾਗ ਬਈ, ਤੇ ਚਾੜੀ ਜਾਂਦੇ ਆ ਪਤੰਗ, ਡੋਰ ਮੇਰੇ ਹੱਥ ਚ ਲੈ ਓਏ ਚਾੜ ਲਾ, ਬਹੁਤ ਦੂਰ ਲਾ ਕੇ ਦਿੱਤਾ ਇਹਨਾਂ ਨੂੰ ਹੁਣ। ਠੀਕ ਆ, ਦੇਖੋ ਬਾਬੇ।
ਵੀਰੇ ਕਿਵੇਂ ਚੜਦਾ ਵੀਰੇ?
ਵੀਰੇ ਐਂ ਚੜਦਾ ਹੁੰਦਾ ਜਿਵੇਂ ਮੈਂ ਚੜਿਆ।
ਠੀਕ ਆ ਬਾਬਿਓ। ਤੇ ਉਹ ਕਬੂਤਰ ਪਤਾ ਨਹੀਂ ਬਾਈ। ਹਾਂ, ਹੁਣ ਮੈਂ ਬੰਟੀ ਕੇ ਲਵੇ ਘਰੇ ਜਾ ਕੇ ਆਇਆ, ਰੀਲਾਂ ਰੂਲਾਂ ਬਣਾ ਕੇ ਲੈ ਕੇ ਆਇਆ। ਤੁਹਾਡੇ ਸਾਹਮਣੇ ਵੀ ਤੁਹਾਨੂੰ ਦਿਖਾ ਦਾਂਗੇ ਹਨਾ ਕਿਵੇਂ ਦੀ ਰੀਲ ਬਣਾਈ ਆ ਕਬੂਤਰ ਦੀ, ਚਿੱਟੀਆਂ ਅੱਖਾਂ ਦਾ ਕਬੂਤਰ ਕਿਹੜਾ। ਠੀਕ ਆ ਬਾਬਾ, ਕਿਵੇਂ ਦੇ ਕਿਵੇਂ ਬਣਾਈ ਆ ਵੀ ਰੀਲ, ਉਹ ਵੀ ਦਿਖਾ ਦੂੰਗਾ ਤੁਹਾਨੂੰ। ਤੇ ਮੈਨੂੰ ਇਹਦਾ ਫੋਨ ਆਇਆ ਉੱਥੋਂ, ਕਹਿੰਦੇ ਉਹ ਫਿਰਦਾ ਕਬੂਤਰ ਜਿਹਾ ਹਲੇ ਵੀ ਹਨਾ, ਚਿੱਟਾ ਸਫੈਦ ਜਿਹਾ। ਤੇ ਕਿੱਥੇ ਫਿਰਦਾ ਸੀਗਾ? ਆਹ ਟਾਵਰ ਲਵੇ। ਫਿਰ ਕਿੱਧਰ ਗਿਆ?
ਉਧਰ ਮਿਚਦਾ ਫਿਰ ਤੁਹਾਡੇ ਘਰਾਂ ਦੀ ਛੱਤਰੀ ਫਿਰ ਬਾਅਦ ਚ।
ਅੱਛਾ ਹਾਂ।
ਉਹ ਉਧਰ।
ਉਧਰ ਕਿੱਧਰ? ਇੱਧਰ ਵਗ ਗਿਆ ਕਹਿੰਦੇ ਬਈ। ਬਾਅਦ ਚੋਂ ਸਾਰਾ ਕੁਝ ਘੁੰਮ ਕੇ ਹਨਾ, ਬਾਅਦ ਚੋਂ ਫੇਰ ਆ ਗਿਆ ਤੀ। ਤੁਹਾਨੂੰ ਮੈਂ ਕਿਹਾ ਤੀ ਮੈਂ ਕਬੂਤਰ ਦਾ ਕੋਈ ਪਤਾ ਨਹੀਂ ਹੁੰਦਾ, ਫਿਰ ਇੱਧਰ ਵਗ ਗਿਆ ਸਾਹਮਣੇ।
ਗੇੜਾ ਗੂੜਾ।
ਲਓ ਜੀ ਬਾਬਿਓ, ਅਨੁਰਾਗ ਕੇ ਕਬੂਤਰ ਦੇਖੋ। ਕਹਿੰਦੇ ਆ ਕੀ ਕੱਢਤਾ ਸ਼ਸਤਰ।
ਬੰਦਾ ਮਾਰ ਦੂੰ।
ਹੈ ਬੈਲੀਆਂ ਬਈ, ਉਹ ਆ ਬਦਮਾਸ਼ ਨੇ ਬਦਮਾਸ਼। ਚੱਲ
ਆਹੀ ਆਹੀ।
ਇਹਨੂੰ ਦੇਣੀ ਦਵਾਈ।
ਕੀੜਾ ਰਚਦਾ ਓਏ ਆ ਨੀ।
ਤਾਂ ਲਓ ਜੀ ਬਾਬਿਓ, ਦੇਖੋ ਇਹਨਾਂ ਦੇ ਜਾਨਵਰ ਦੇਖੋ, ਇਹੋ ਜਿਹੇ ਨੇ ਇਹਨਾਂ ਦੇ ਬਾਈ ਜਾਨਵਰ। ਤੇ ਆਹ ਦੇਖੋ, ਆਹ ਜਿਹੜੇ ਆ ਦੋ ਪੱਠੇ ਨੇ, ਆਹ ਕਾਲੇ ਜਿਹੇ, ਆਹ ਕਬੂਤਰੀ ਦੇ ਨੇ। ਇਹਨਾਂ ਕਬੂਤਰ ਮਿਲਿਆ ਹੋਇਆ ਆਹ ਹਰੀ ਠੱਲ ਵਾਲਾ, ਝਾਂਜਰ ਵਾਲਾ ਸੱਚ। ਦੇਖੋ ਕੀ ਪਾਉਣਾ, ਦਵਾਈ ਪਾਉਣਾ ਕਿਹੜੀ?
Power
power gel. ਤਾਂ ਲਓ ਜੀ ਬਾਬਿਓ, ਪਾਈਏ ਆਥਣ ਵਾਲੇ ਦਾਣੇ ਇਹਨਾਂ ਨੂੰ, ਠੀਕ ਆ, ਟਰੇ 'ਚ। ਆ ਜਾਓ ਓਏ ਜੀ ਬਾਬਿਓ, ਦਾਣੇ ਪਾ ਦੇ ਬਈ। ਤੂੰ ਕੀ ਖੇਡੀ ਜਾਣਾ ਓਏ?
ਹਾਕੀ।
ਹਾਕੀ। ਤੇ ਇਹ ਬਈ ਤਾਂ ਕਰਕੇ ਪਾਏ ਨੇ ਦੋ ਦੋ ਵਾਰ ਹਨ, ਦੋ ਟਾਈਮ ਲਾ ਲਓ, ਦੋ ਵਾਰ ਲਾ ਲਓ। ਤੇ ਪਾਣੀ ਪਿਆ ਇਹ 'ਚ ਦਵਾਈ ਵਾਲੇ, ਤਾਂ ਕਰਕੇ ਪਾਏ ਨੇ ਦਾਣੇ ਦੋ ਵਾਰ, ਕਿਉਂਕਿ ਕੱਲ੍ਹ ਨੂੰ ਸਕੂਲ ਜਾਣਾ ਹੁੰਦਾ ਨਾ, ਸਕੂਲ ਦੇ ਨਾਲ ਨਾਲ ਫਿਰ ਮੈਂ ਸਕੂਲ ਸਪੇਸ ਜੀ ਭਰ ਗਈ ਸੀ, ਤਾਂ ਕਰਕੇ ਵਿੱਚ ਰਹੀ ਗੱਲਬਾਤ। ਤੇ ਇਹ ਤਾਂ ਕਰਕੇ ਪਾਏ ਨੇ ਅੱਜ ਦਾਣੇ, ਕਿਉਂਕਿ ਸਵੇਰੇ ਸਕੂਲ ਜਾਣ ਵੇਲੇ ਆਪਾਂ ਦਾਣੇ ਨਹੀਂ ਪਾਉਂਦੇ ਹਨਾ। ਹੁਣ ਟਰੇ ਮੈਂ ਕਿਹਾ ਖਾਲੀ ਪਈ ਹੈਗੀ, ਮੈਂ ਕਿਹਾ ਚੱਲ ਪਾ ਦਿੰਨੇ ਦਾਣੇ। ਕਿਉਂ ਵੀ, ਸਹੀ ਹੈ ਕਿ ਨਾ ਗੱਲ?
ਸਹੀ ਆ ਬਈ, ਪੇਪਰ ਦੇਣਾ ਵੀ ਜ਼ਰੂਰੀ ਆ।
ਪੇਪਰ ਵੀ ਸਾਡੇ ਚੱਲ ਰਹੇ ਨੇ, ਇਕੱਠੇ ਹੀ ਚੱਲ ਰਹੇ ਨੇ, ਜੱਬ ਖਾਨਾ ਹੈ। ਤੇ ਉਹ ਕਬੂਤਰ ਦਾ ਬਾਈ ਪਤਾ ਨਹੀਂ ਲੱਗਿਆ ਹਨਾ, ਕਿੱਧਰ ਕੁੱਧਰ ਲੰਘ ਗਿਆ।
ਆਇਆ ਸੀ ਇੱਕ ਵਾਰੀ ਉਹ।
ਹੈਂ?
ਆਇਆ ਸੀ ਇੱਕ ਵਾਰੀ ਉਹ।
ਹਾਂ, ਇੱਕ ਵਾਰ ਆਇਆ ਤੇ ਚਲੋ ਆਪਾਂ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਤੇ ਐਂਡ ਬਾਏ ਬਾਏ ਜੀ, ਮਿਲਦੇ ਆ।
ਕੀੜਾ ਜਿਹਾ ਮਾਰ ਲਿਆ।